ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ dhillon royal boutique ਤੇ। ਅੱਜ ਆਪਾਂ ਤੁਹਾਡੇ ਲਈ ਗਰਮੀਆਂ ਵਾਲੇ ਪਾਰਟੀ ਵੀਅਰ ਸਿੰਪਲ ਸੋਬਰ ਜਿਹੇ ਕਢਾਈਆਂ ਦੇ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਹਾਂ। ਪਹਿਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਉਹਦੇ ਉੱਪਰ ਬਹੁਤ ਸੋਹਣੀ ਸਿੰਪਲ ਜੀ ਬਾਹਾਂ ਤੇ ਤੇ ਸਲਵਾਰ ਤੇ ਕਢਾਈ ਹੋਈ ਹੈ ਤੇ ਲੈਸਾਂ ਨਾਲ ਉਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ। ਦੂਸਰਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਪੈਚ ਵਰਕ ਦਾ ਸੂਟ ਹੈ। ਜਿਵੇਂ ਆਪਾਂ ਪ੍ਰਿੰਟ ਸੂਟ ਲੈ ਲੈਂਦੇ ਹਾਂ ਤੇ ਵਿੱਚ ਉਹਦੇ ਪਲੇਨ ਕੱਪੜਾ ਲਾ ਕੇ ਤੇ ਲੈਸਾਂ ਨਾਲ ਫਿਨਿਸ਼ਿੰਗ ਦੇ ਕੇ ਤੇ ਵਿੱਚ ਕਢਾਈ ਕਰਕੇ ਤੇ ਉਹਨੂੰ ਬਹੁਤ ਸੋਹਣਾ ਇੱਕ ਆਪਾਂ ਪਾਰਟੀ ਵੇਅਰ ਦੀ ਲੁੱਕ ਜਿਹੀ ਦੇ ਦਿੰਦੇ ਹਾਂ, ਬਹੁਤ ਸੋਹਣਾ ਲੱਗਦਾ ਉਹ। ਤੇ ਜਿਹੜਾ ਤੀਸਰਾ ਸੂਟ ਦੇਖ ਰਹੇ ਹੋ, ਪ੍ਰਿੰਟ ਸੂਟ ਦਿਖਾਏ ਹੋਏ ਨੇ ਤੁਹਾਨੂੰ ਵੀ ਪ੍ਰਿੰਟ ਸੂਟਾਂ ਨੂੰ ਆਪਾਂ ਕਿਵੇਂ ਡਿਜ਼ਾਈਨ ਕਰ ਸਕਦੇ ਹਾਂ, ਕਿੱਦਾਂ ਉਹਨਾਂ ਨੂੰ ਪਾਰਟੀ ਵੇਅਰ ਬਣਾ ਸਕਦੇ ਹਾਂ। ਜਿਹੜਾ ਤੁਸੀਂ ਵੀਡੀਓ ਵਿੱਚ ਸੂਟ ਦੇਖ ਰਹੇ ਹੋ, ਦੇਖੋ ਸਲਵਾਰ ਨਾਲ ਦਾ, ਉਹਦੇ ਉੱਪਰ ਪੈਚ ਵਰਕ ਲਗਾ ਕੇ, ਪੱਟੀ ਲਗਾ ਕੇ ਉਹਦੇ ਉੱਪਰ ਆਪਾਂ ਵੇਲ ਬਣਾਈ ਹੋਈ ਆ ਤੇ ਬਹੁਤ ਸੋਹਣਾ ਲੱਗਦਾ ਇੱਦਾਂ ਦਾ ਡਿਜ਼ਾਈਨ ਬਣਿਆ ਹੋਇਆ, ਇੱਕ ਡਿਜ਼ਾਈਨਰ ਜਿਹਾ ਸੂਟ ਰੈਡੀ ਹੁੰਦਾ। ਤੁਸੀਂ ਵੀ ਐਵੇਂ ਆਪਣੇ ਸੂਟਾਂ ਨੂੰ ਰੈਡੀ ਕਰਵਾ ਸਕਦੇ ਹੋ। ਇਹ ਤੁਹਾਨੂੰ ਸਿਰਫ ਆਈਡੀਆ ਲਈ ਆਪਾਂ ਨੇ ਵੀਡੀਓ ਪਾਈਆਂ ਹੋਈਆਂ ਹੁੰਦੀਆਂ ਨੇ ਕਿ ਤੁਸੀਂ ਜ਼ਰੂਰੀ ਨਹੀਂ ਕਿ ਸਾਡੇ ਕੋਲੋਂ ਹੀ ਬਣਵਾਓਗੇ, ਤੁਸੀਂ ਆਪਣੇ ਟੇਲਰ ਤੋਂ ਬਣਾ ਸਕਦੇ ਹੋ ਸਾਡੀ ਇਹ ਵੀਡੀਓਜ਼ ਤੋਂ ਆਈਡੀਆ ਲੈ ਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਡਿਜ਼ਾਈਨ ਸੂਟ ਕਿੱਦਾਂ ਦੇ ਲੱਗਦੇ ਨੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਸਾਰਿਆਂ ਨੂੰ ਸਾਡੇ ਡਿਜ਼ਾਈਨ ਪਤਾ ਲੱਗ ਸਕਣ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਡਿਜ਼ਾਈਨ ਪ੍ਰੋਪਰ ਸ਼ੋ ਹੋ ਸਕਣ। Thank you.